ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ, ਜਿਹੜੇ ਬੱਚੇ ਕੱਲ੍ਹ ਡਾਕੂਮੈਂਟ ਦੀ ਕੱਟ ਆਫ ਨੂੰ ਪਾਸ ਕੀਤਾ ਜਿਨ੍ਹਾਂ ਬੱਚਿਆਂ ਨੇ, ਤੇ ਹੁਣ ਉਹ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਗੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਬੱਚੇ ਆਪਣੀਆਂ ਵੀਡੀਓਜ਼ ਨੀਚੇ, ਆਪਾਂ ਕੱਲ੍ਹ ਇੱਕ ਦੋ ਵੀਡੀਓਜ਼ ਅਪਲੋਡ ਕੀਤੀਆਂ ਸੀ ਕੱਟ ਆਫ ਦੇ ਰਿਲੇਟਡ, ਤੇ ਬੱਚੇ ਉਹਨਾਂ ਨੀਚੇ ਕਮੈਂਟ ਕਰ ਰਹੇ ਸੀ ਕਿ ਤੁਹਾਡੀ ਐਕਸਪੈਕਟਡ ਕੱਟ ਆਫ ਗਲਤ ਕਿ ਤੁਸੀਂ ਮਤਲਬ ਕਿ ਡਾਟਾ ਦਿੱਤਾ, ਠੀਕ ਹੈ, ਜਾਂ ਫਿਰ ਵੀ ਮਤਲਬ ਬੈਡ ਕਮੈਂਟ ਬਹੁਤ ਆਉਂਦੇ ਨੇ ਕਿ ਹਾਂ ਤੁਸੀਂ ਜਾਣ ਬੁੱਝ ਕੇ ਮਤਲਬ ਵੀਡੀਓ ਬਣਾਈ ਹੈ ਸਿਰਫ ਵਿਊਜ਼ ਲੈਣ ਦੇ ਮਾਰੇ। ਅੱਜ ਆਪਾਂ ਉਹਨਾਂ ਨੂੰ ਵਿਦ ਪ੍ਰੂਫ ਗੱਲ ਕਰਦੇ ਹਾਂ ਤੇ ਆਪਾਂ ਇੱਕ ਦੂਜੀ ਗੱਲ ਕਰਨੀ ਹੈ ਕਿ ਕੱਟ ਆਫ ਇੰਨੀ ਹਾਈ ਕਿਉਂ ਹੋਈ ਆ, ਉਹਦਾ ਕੀ ਰੀਜ਼ਨ ਰਿਹਾ, ਕੱਟ ਆਫ ਹਾਈ ਰਹਿਣ ਦਾ ਕੀ ਰੀਜ਼ਨ ਰਿਹਾ। ਤੇ ਚਲੋ ਜਿਹੜੇ ਬੱਚੇ ਇਹ 'ਚੋਂ ਰਹਿ ਗਏ ਨੇ ਡਾਕੂਮੈਂਟ ਵੈਰੀਫਿਕੇਸ਼ਨ 'ਚੋਂ ਜਾਂ ਇਸ ਕੱਟ ਆਫ 'ਚੋਂ ਰਹਿ ਗਏ ਨੇ, ਤਾਂ ਉਹ ਹੁਣ ਆਪਣੀ ਜਿਹੜੀ ਹੈਗੀ ਅੱਗੇ ਤਿਆਰੀ ਕਰਦੇ ਰਹਿਣ, ਕਿਉਂਕਿ 2026 ਦੇ ਵਿੱਚ 3400 ਪੋਸਟ ਆ ਜਿਹੜੀ 3400 ਪੋਸਟ ਆਊਗੀ, ਠੀਕ ਹੈ। 3400 ਪੋਸਟ ਸਿਰਫ ਕਾਂਸਟੇਬਲ ਦੀ ਆਉਣੀ ਆ। ਇਹ ਤੋਂ ਇਲਾਵਾ ਜਿਹੜਾ ਹੈਗਾ 5000 ਪੋਸਟ ਜਿਹੜਾ ਆਪਣਾ ਮਤਲਬ ਕਿ ਹੋਮ ਗਾਰਡ ਦੀ ਆਉਣੀ ਤੇ PSSSB ਦੀਆਂ ਜਿਹੜੀਆਂ ਭਰਤੀਆਂ ਆਉਣੀਆਂ ਨੇ ਉਹ ਬਹੁਤ ਜ਼ਿਆਦਾ ਆਉਣੀਆਂ ਨੇ। ਤੇ ਕੱਲ੍ਹ ਵੀ ਇੱਕ ਐਡਵਰਟਾਈਜ਼ਮੈਂਟ ਆਈ ਆ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਮਤਲਬ ਕਿ ਵੈਕੈਂਸੀਜ਼ ਆਊਟ ਹੋਈਆਂ ਨੇ। ਤਾਂ ਤੁਸੀਂ ਆਪਣੀ ਜਿਹੜੀ ਤਿਆਰੀ ਕਰਦੇ ਰਹੋ। ਤੇ ਬਾਕੀ ਜਿਹੜੀ DV ਦੀ ਕੱਟ ਆਫ ਹਾਈ ਜਾਣ ਦਾ ਕਾਰਨ ਆ, ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ। ਤੇ ਜਿਹੜੇ ਬੱਚੇ ਕਮੈਂਟ ਕਰ ਰਹੇ ਸੀਗੇ ਕਿ ਤੁਸੀਂ ਸਿਰਫ ਵੀਡੀਓ ਬਣਾਉਣ ਲਈ, ਵਿਊ ਲੈਣ ਲਈ ਜਿਹੜੀ ਐਕਸਪੈਕਟਡ ਕੱਟ ਆਫ ਤਿਆਰ ਕਰਾਈ ਗਏ ਜਾਂ ਦਿਲਾਸੇ ਦੇਈ ਗਏ, ਉਹ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹੁਣ ਜਿਹੜੇ ਬੱਚਿਆਂ ਨੇ DV ਦੇਣ ਲਈ ਜਾਣਾ, ਠੀਕ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਡਾਕੂਮੈਂਟ ਜ਼ਰੂਰੀ ਨੇ ਉਹ ਡਾਕੂਮੈਂਟ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਗੱਲ ਕਰ ਲਈਏ ਕੱਟ ਆਫ ਦੀ। ਇਹ ਜਿਹੜੀ ਹੈਗੀ ਆਪਾਂ ਐਕਸਪੈਕਟਡ ਕੱਟ ਆਫ ਬਣਾਈ ਸੀ, ਠੀਕ ਹੈ, ਕਿ DV ਲਈ expected final cut off DV ਲਈ ਕਿੰਨੀ ਜਾ ਸਕਦੀ ਆ। ਤੇ ਇਹ ਜਿਹੜੀ ਕੱਟ ਆਫ ਕੱਲ੍ਹ ਆਈ ਆ, ਓਰੀਜਨਲ ਕੱਟ ਆਫ ਜਿਹੜੀ ਰੀਅਲ ਕੱਟ ਆਫ ਆਈ ਆ DV ਲਈ, ਠੀਕ ਹੈ। ਤੇ ਬੱਚਿਆਂ ਦੇ ਕਮੈਂਟ ਕੀ ਆ ਰਹੇ ਨੇ ਕੱਲ੍ਹ ਦੇ ਕਿ ਤੁਸੀਂ ਜਿਹੜੀ ਹੈਗੀ ਆ ਫੇਕ ਕੱਟ ਆਫ ਬਣਾਈ। ਦੇਖੋ ਮੇਰੇ ਕੋਲ ਜਿੰਨਾ ਕੁ ਡਾਟਾ ਆਇਆ ਸੀ, ਮੇਰੇ ਜਿੰਨੇ ਕੁ ਬੱਚੇ ਕੰਟੈਕਟ ਸੀ, ਪਹਿਲੀ ਗੱਲ ਤਾਂ ਮੈਂ ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ, ਠੀਕ ਹੈ, ਕੱਟ ਆਫ ਤਿਆਰ ਕਰੀ ਸੀ, ਐਕਸਪੈਕਟਡ ਕੱਟ ਆਫ। ਤੇ ਦੂਜੀ ਗੱਲ ਕੱਟ ਆਫ ਹਾਈ ਕਿਉਂ ਹੋਈ ਹੈ? ਦੂਜੀ ਗੱਲ ਇਹ ਕੱਟ ਆਫ ਜਿਹੜੀ ਹਾਈ ਗਈ ਆ ਉਹਦੇ ਪਿੱਛੇ ਕੁਛ ਕਾਰਨ ਨੇ। ਕੁਛ ਕਾਰਨ ਜਿਹੜੀ ਮਤਲਬ ਕਿ ਮੈਕਸੀਮਮ ਜ਼ਿਆਦਾ ਸ਼ੌਕਿੰਗ ਗੱਲ ਹੋਈ ਆ ਉਹ ਹੋਈ ਆ EWS ਦੀ, ਠੀਕ ਹੈ। EWS category ਦੀ ਕੱਟ ਆਫ ਗਈ ਆ ਸਿੱਧੀ, ਆਪਾਂ ਮਤਲਬ ਕਿ 59 ਤੋਂ ਇਹਨਾਂ ਦੀ ਬੁਆਏਜ਼ ਦੀ ਕੱਟ ਆਫ ਸੀਗੀ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਫਿਜ਼ੀਕਲੀ, ਠੀਕ ਹੈ, ਡਾਇਰੈਕਟ 80 ਗਈ, 21 ਨੰਬਰ ਪਲੱਸ ਹੋਈ ਹੈ। 21 ਨੰਬਰ ਪਲੱਸ ਕਿਉਂ ਹੋਈ ਹੈ, ਇਹ ਸਾਰੀਆਂ ਚੀਜ਼ਾਂ ਬਾਰੇ ਮੈਂ ਜਿਹੜੀ ਹੈਗੀ ਤੁਹਾਨੂੰ ਇਨਫੋਰਮੇਸ਼ਨ ਦਿੰਦਾ। ਪਹਿਲੀ ਗੱਲ ਤਾਂ 2024 ਦੇ ਜਿਹੜੇ ਬੱਚੇ ਨੇ ਉਹ ਤਕਰੀਬਨ ਤਕਰੀਬਨ 1746 ਪੋਸਟਾਂ 2024 ਦੇ ਵਿੱਚ ਸੀ। 1746 ਦੇ ਵਿੱਚੋਂ ਤਕਰੀਬਨ ਤਕਰੀਬਨ 1200 ਬੰਦੇ ਨੇ ਪੇਪਰ ਦੁਬਾਰਾ ਭਰਿਆ ਸੀ, ਠੀਕ ਹੈ। ਇਹ ਇੱਕ ਤਰ੍ਹਾਂ ਦਾ ਬੱਚਿਆਂ ਦੇ ਨਾਲ ਹੀ ਧੋਖਾ ਜੋ ਸਰਕਾਰ ਕਰ ਰਹੀ ਹੈ। 1200 ਬੰਦੇ ਨੇ ਤਕਰੀਬਨ ਤਕਰੀਬਨ ਪੇਪਰ ਭਰਿਆ ਸੀ, 700-700 ਬੰਦਾ ਜਿਹੜਾ ਕਨਫਰਮ ਸੀ, ਜਿਹਨੂੰ ਪਤਾ ਸੀ ਸਾਡੇ 80 ਪਲੱਸ ਜਾਂ 85 ਪਲੱਸ ਨੰਬਰ ਨੇ 2024 ਦੇ ਵਿੱਚ, ਸਿਰਫ ਉਹਨਾਂ ਨੇ ਪੇਪਰ ਨਹੀਂ ਭਰਿਆ। ਨਹੀਂ 1200-1300 ਬੱਚੇ ਨੇ ਜਿਹੜਾ ਹੈਗਾ ਪੇਪਰ ਭਰਿਆ ਸੀ ਦੁਬਾਰੇ, ਵੀ ਜਿਹੜੇ ਮਤਲਬ ਕਿ ਬਾਰਡਰ ਲਾਈਨ 'ਤੇ ਖੜ੍ਹੇ ਸੀਗੇ, ਠੀਕ ਹੈ। ਉਹਨਾਂ ਸਾਰਿਆਂ ਨੇ ਦੁਬਾਰਾ ਪੇਪਰ ਭਰਿਆ ਅਤੇ ਉਹਨਾਂ ਸਾਰਿਆਂ ਦੀ ਜੁਆਇਨਿੰਗ ਅਜੇ ਤੱਕ ਨਹੀਂ ਹੋਈ।
ਰਿਜ਼ਲਟ ਜਿਹੜਾ ਉਹ ਟਰਾਇਲ ਵੀ ਦੇ ਕੇ ਆਏ ਵੀ ਹੋ ਸਕਦਾ ਅੱਗੇ ਕੋਈ ਚੱਕਰ ਪੈ ਜੇ, 2024 ਦੀ ਜੁਆਇਨਿੰਗ ਹੋਵੇ ਨਾ ਹੋਵੇ, ਠੀਕ ਹੈ। ਫਿਰ ਉਹਨਾਂ ਨੇ ਫਿਜ਼ੀਕਲ ਵੀ ਦਿੱਤਾ। ਮੇਰੇ ਪਰਸਨਲੀ ਕੰਟੈਕਟ ਦੇ ਵਿੱਚ ਬੱਚੇ ਸੀ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿ ਤੁਸੀਂ ਜਿਹੜਾ ਹੈਗਾ ਮਤਲਬ ਕਿ ਫਿਜ਼ੀਕਲ ਦੇਣ ਨਾ ਜਾਓ, ਪਰ ਉਹ ਆਹ ਮਤਲਬ ਕਿ ਆਪਦੀ ਸ਼ੋਰਟੀ ਲਈ, ਆਪਦੀ ਕਨਫਰਮੇਸ਼ਨ ਲਈ ਉਹ ਜਿਹੜਾ ਹੈਗਾ ਫਿਜ਼ੀਕਲ ਦੇਣ ਵੀ ਗਏ, ਠੀਕ ਹੈ। ਮੇਰੇ ਕੰਟੈਕਟ 'ਚ, ਖੁਦ ਦੇ ਕੰਟੈਕਟ 'ਚ 20-22 ਬੱਚੇ ਸੀਗੇ ਜਿਹੜੇ 2024 ਦੇ ਵਿੱਚ ਸਿਲੈਕਟ ਸੀ ਅਤੇ ਉਹ ਫਿਜ਼ੀਕਲ ਦੇ ਕੇ ਵੀ ਆਏ ਅਤੇ ਉਹਨਾਂ ਨੇ ਕਲੀਅਰ ਵੀ ਕੀਤਾ। ਹੁਣ ਤੁਸੀਂ ਉਹ ਦੇਖ ਲਓ, ਉਹ ਸਾਰੇ ਬੱਚੇ ਇੱਧਰ ਆ ਗਏ, ਠੀਕ ਹੈ। ਹੁਣ ਤਕਰੀਬਨ ਉਹਨਾਂ ਦੀ ਜਿਹੜੀ ਜੁਆਇਨਿੰਗ ਹੈ ਉਹ 5 ਤੋਂ 7 ਦਿਨਾਂ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੋ ਜਾਊਗੀ, ਪਰ ਇੱਧਰ ਤਾਂ ਉਹਨਾਂ ਨੇ ਕੱਟ ਆਫ ਵਧਾਤੀ ਨਾ। ਇਹ ਆਪਾਂ ਉਹ ਬੱਚਿਆਂ ਦਾ ਕਸੂਰ ਵੀ ਨਹੀਂ ਮੰਨਦੇ ਕਿ ਉਹਨਾਂ ਨੂੰ ਜਿਹੜੀ ਹੈਗੀ ਆ ਮਤਲਬ ਕਿ ਅਗਰ ਜੁਆਇਨਿੰਗ ਪਹਿਲਾਂ ਮਿਲੀ ਹੁੰਦੀ, ਉਹਨਾਂ ਦਾ ਰਿਜ਼ਲਟ ਪਹਿਲਾਂ ਆਇਆ ਹੁੰਦਾ, ਤਾਂ ਉਹ ਇਹ ਫਿਜ਼ੀਕਲ ਨਾ ਹੀ ਦੇਣ ਜਾਂਦੇ। ਇਹ ਉਹਨਾਂ ਬੱਚਿਆਂ ਦਾ ਵੀ ਕਸੂਰ ਨਹੀਂ, ਇਹ ਤੁਹਾਡਾ ਕਸੂਰ ਨਹੀਂ ਅਤੇ ਨਾ ਹੀ ਇਹ ਮੇਰਾ ਕਸੂਰ ਆ। ਅਤੇ ਬਾਕੀ ਗੱਲ ਰਹੀ ਕੱਟ ਆਫ the. Cut off ਆਪਾਂ ਬੈਕਵਰਡ ਕਲਾਸਿਸ ਦਾ ਲਾਇਆ ਸੀ ਮੇਲ ਦੀ 82 ਤੱਕ, ਠੀਕ ਹੈ, ਇੱਥੇ ਗਈ ਹੈ 83। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਇੱਕ ਅੱਧਾ ਨੰਬਰ ਉੱਤੇ ਜਾਂ ਥੱਲੇ ਹੋ ਸਕਦੇ ਆ। ਅਤੇ ਫੀਮੇਲ ਦੀ 75 76, ਅਤੇ ਇੱਥੇ ਦੇਖ ਲਓ ਫੀਮੇਲ ਦੀ ਗਈ ਹੈ 77, ਠੀਕ ਹੈ। ਅਤੇ ਇਕੱਲੀ EWS ਦੀ ਆਪਾਂ ਇਹਦੀ ਵੀ ਗੱਲ ਕਰਦੇ ਹਾਂ, EWS ਦੀ ਹਾਈ ਕਿਉਂ ਗਈ ਹੈ, ਇਹਦਾ ਰੀਜ਼ਨ ਮੈਂ ਤੁਹਾਨੂੰ ਬਾਅਦ 'ਚ ਦੱਸਦਾ, ਠੀਕ ਹੈ। ਐਕਸ ਸਰਵਿਸਮੈਨ ਜਨਰਲ ਦੀ 64 ਆ ਪਈ ਹੈ 64, ਠੀਕ ਹੈ। ਅਤੇ ਐਕਸ ਸਰਵਿਸਮੈਨ ਬੈਕਵਰਡ ਕਲਾਸ ਦੀ 63 64, 63 64, ਅਤੇ ਐਕਸ ਸਰਵਿਸਮੈਨ SCMB ਦੀ 55 56, 55 56, ਅਤੇ ਐਕਸ ਸਰਵਿਸਮੈਨ SCRO ਦੀ ਇਹ ਹੈਗੀ ਹੈ 62 63, ਇਹ ਵੀ ਹੈਗੀ ਹੈ 62 63, ਠੀਕ ਹੈ। ਅਤੇ ਓਪਨ ਜਨਰਲ ਦੀ ਆਹ ਪਈ ਹੈ 83 84, ਠੀਕ ਹੈ, ਇੱਥੇ ਵੀ 83, ਮਤਲਬ ਕਿ 85 ਹੋਈ, ਇੱਕ ਨੰਬਰ ਪਲੱਸ ਹੋਈ ਹੈ। ਫੀਮੇਲ ਦੀ 79 ਤੱਕ, ਇਹ ਹੈਗੀ 80 ਤੱਕ, ਉਹੀ ਇੱਕ ਨੰਬਰ ਪਲੱਸ, ਠੀਕ ਹੈ। SCMB ਦੀ 75 76, ਇੱਥੇ ਹੈਗੀ 77, ਅਤੇ SCMB ਜਿਹੜੀ ਫੀਮੇਲ ਨੇ 72 ਤੋਂ 73 ਤੱਕ, ਇਹ ਹੈਗੀ 73, ਠੀਕ ਹੈ। ਅਤੇ SCRO 80 81 ਤੇ 75 76, ਇਹ ਹੈਗੀ 80 81, ਠੀਕ ਹੈ, ਦੋ ਨੰਬਰ ਉਰੇ ਵਧੀ, ਅਤੇ ਜਿਹੜੀ ਹੈਗੀ ਹੈਗੀ 75 76 ਫੀਮੇਲ ਦੀ ਉਹ ਮਤਲਬ ਕਿ ਸੇਮ ਰਹੀ। ਅਤੇ ਆਹ ਦੇਖ ਲਓ ਤੁਸੀਂ ਜਿਹੜੇ ਵਾਰਡ ਆਫ ਫਰੀਡਮ ਫਾਈਟਰ ਸੀ 50 51 ਅਤੇ 46 47, ਇੱਥੇ ਹੈਗੀ 40, ਇੱਥੇ ਹੈਗੀ 48, ਠੀਕ ਹੈ। ਅਤੇ ਨੈਕਸਟ ਆ ਗਈ ਵਾਰਡ ਆਫ ਜਿਹੜੇ ਹੈਗੇ ਪੁਲਿਸ ਪਰਸਨਸ, ਉਹ 40 42, 40 42, 40 ਅਤੇ ਇਹ 43, ਠੀਕ ਹੈ। ਮਤਲਬ ਕਿ ਇੱਕ ਨੰਬਰ ਥੱਲੇ ਜਾਂ ਇੱਕ ਨੰਬਰ ਪਲੱਸ ਹੋਈ ਹੈ। ਕੋਈ ਆਪਣੀ ਜ਼ਿਆਦਾ ਐਕਸਪੈਕਟਡ ਕੱਟ ਆਫ 'ਚ ਵੀ ਆਪਾਂ ਜਿਹੜੀਆਂ ਵੀਡੀਓਜ਼ ਪਾਈਆਂ ਸੀਗੀਆਂ ਕਿ ਡੀਵੀ ਲਈ ਜਿਹੜੀ ਐਕਸਪੈਕਟਡ ਫਾਈਨਲ ਕੱਟ ਆਫ ਰਹਿ ਸਕਦੀ ਆ, ਉਹ 'ਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਆਇਆ। ਅਗਰ ਤੁਸੀਂ ਕਮੈਂਟ ਕਰ ਰਹੇ ਹੋ, ਇਹ ਰੀਲ ਆਪਾਂ ਸ਼ਾਰਟ ਪਾਈ ਸੀ, ਠੀਕ ਹੈ, ਇੱਕ ਵੀਡੀਓ ਸ਼ਾਰਟ ਪਾਈ ਹੋਈ ਹੈ ਅੱਜ ਤੋਂ, ਮਤਲਬ ਕਿ ਤੁਸੀਂ ਸ਼ਾਰਟ ਵਾਲਾ ਪੋਰਸ਼ਨ ਖੋਲ੍ਹ ਲਿਓ ਆਪਣੇ YouTube channel 'ਤੇ, ਠੀਕ ਹੈ, ਅਤੇ ਤੁਹਾਨੂੰ 5-7 ਰੀਲਸ ਦੇ ਮਤਲਬ ਕਿ ਸ਼ਾਰਟਸ ਦੇ ਪਿੱਛੇ ਇਹ ਤੁਹਾਨੂੰ ਵੀਡੀਓ ਸ਼ੋਅ ਹੋ ਜੂਗੀ। ਅਗਰ ਕਿਸੇ ਨੂੰ ਲੱਗਦਾ ਕਿ ਇਹ ਫੇਕ ਵੀ ਬਣਾਈ ਹੋਊਗੀ ਤਾਂ ਆਪਣਾ ਜਿਹੜਾ ਸ਼ਾਰਟਸ ਵਾਲਾ ਪੋਰਸ਼ਨ ਖੋਲ੍ਹ ਲਿਓ ਅਤੇ ਤੁਹਾਨੂੰ ਪਤਾ ਲੱਗ ਜੂ ਕਿ ਕੱਟ ਆਫ ਮਤਲਬ ਕਿ ਇਹ ਆਪਾਂ ਜਿਹੜਾ ਜਿੰਨਾ ਕੁ ਡਾਟਾ ਸੀ ਉਸ ਹਿਸਾਬ ਨਾਲ ਬਣਾ ਕੇ ਦਿੱਤੀ ਤੁਹਾਨੂੰ ਕੱਟ ਆਫ, ਅਤੇ ਐਗਜ਼ੈਕਟਲੀ ਇੱਕ ਨੰਬਰ ਦਾ ਹੀ ਕਿਸੇ 'ਚ ਡਿਫਰੈਂਸ ਹੋਇਆ, ਇੱਕ ਨੰਬਰ ਕੋਈ ਘੱਟ ਗਈ, ਇੱਕ ਨੰਬਰ ਕੋਈ ਵੱਧ ਗਈ, ਨਹੀਂ, ਸਾਰੀ ਆਪਣੀ ਤਕਰੀਬਨ ਤਕਰੀਬਨ ਸੇਮ ਹੈ। ਹੁਣ ਜਿਹੜੇ ਬੱਚਿਆਂ ਦੇ ਇਸ ਦੇ ਵਿੱਚ ਨੰਬਰ ਨਹੀਂ ਆਏ, ਚਲੋ ਉਹ ਕੋਈ ਪੁਆਇੰਟਾਂ ਤੋਂ ਰਹਿ ਗਿਆ, ਹੁਣ ਉਹ ਉਹਨਾਂ ਦਾ ਕਮੈਂਟ ਕਰਨ ਦਾ ਕੀ ਮਤਲਬ ਆ? ਉਹ ਮਤਲਬ ਕਿ ਕਮੈਂਟ ਕਰਕੇ ਕਹਿੰਦੇ ਨੇ ਕਿ ਤੁਸੀਂ ਸਾਨੂੰ ਗਲਤ ਕੱਟ ਆਫ ਦੱਸੀ ਸੀ ਐਕਸਪੈਕਟਡ।
ਚਲੋ ਤੁਸੀਂ ਆਪਣੀ ਮਿਹਨਤ ਕਰੀ ਆ, ਉਹ ਆਪਾਂ ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਮਿਲੂਗਾ। ਤੁਸੀਂ 2026 ਦੇ ਵਿੱਚ ਤਿਆਰੀ ਕਰਦੇ ਰਹੋ। ਪਹਿਲਾਂ ਤੁਸੀਂ ਇੱਥੋਂ ਐਕਸਪੈਕਟਡ ਕੱਟ ਆਫ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਬਿਲਕੁਲ ਸੇਮ ਗਈ ਹੈ, ਸਿਰਫ ਇੱਕ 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 ਨੰਬਰ ਨੂੰ ਛੱਡ ਛੱਡ ਕੇ, ਠੀਕ ਹੈ। ਇੱਕ ਨੰਬਰ ਕੋਈ ਘੱਟ ਗਈ, ਕੋਈ ਵੱਧ ਗਈ, ਕੋਈ ਸੇਮ ਵੀ ਹੋ ਗਈ। ਇਹਦੇ ਐਕਸਪੈਕਟਡ ਦਾ ਮਤਲਬ ਵੀ ਇਹੀ ਹੁੰਦਾ ਕਿ ਆਪਣਾ ਅੰਦਾਜ਼ਾ ਹੁੰਦਾ ਕਿ ਕਿੰਨੀ ਕੁ ਰਹਿ ਸਕਦੀ ਆ, ਠੀਕ ਆ। ਤੇ ਜਿਹੜੇ ਹੁਣ ਬੱਚੇ ਕਮੈਂਟ ਕਰਦੇ ਨੇ, ਉਹ ਪਤਾ ਉਹਨਾਂ ਦਾ ਮੈਂ ਕਹਿਣ ਦਾ ਮਤਲਬ ਕੀ ਹੁੰਦਾ ਕਿ ਸਰ ਤੁਸੀਂ ਸਾਨੂੰ ਐਗਜ਼ੈਕਟ ਦੱਸੋ ਵੀ ਪੁਆਇੰਟਾਂ 'ਚ ਵੀ ਕਿੰਨੀ ਜਾਊ, ਤੇ ਵੀ ਜੇ 80.1 ਗਈ ਆ, ਪਰ ਮੈਂ ਜੇ ਉਰੇ 79.9 ਦੱਸਤੀ, ਵੀ ਇਹ 2 ਪੁਆਇੰਟ ਵੀ ਤੁਸੀਂ ਕਿਉਂ ਨਹੀਂ ਦੱਸੀ? ਦੇਖੋ, ਮੈਂ ਕੋਈ ਫਿਊਚਰ ਨਹੀਂ ਡਿਟੈਕਟ ਕਰ ਸਕਦਾ। ਮੈਂ ਐਕਸਪੈਕਟਡ ਬਣਾਈ ਸੀ ਤੇ ਮੈਂ ਤੁਹਾਨੂੰ ਦੱਸਤਾ ਕਿ ਇੰਨੀ ਕੁ ਐਕਸਪੈਕਟਡ ਕੱਟ ਆਫ ਜਾ ਸਕਦੀ ਹੈ ਅਕੋਰਡਿੰਗ ਟੂ ਜਿਹੜਾ ਮੇਰੇ ਕੋਲ ਡਾਟਾ ਆਇਆ ਸੀ, ਠੀਕ ਹੈ। ਤੇ ਉਹਦੇ ਹਿਸਾਬ ਨਾਲ ਐਕਸਪੈਕਟਡ ਕੱਟ ਆਫ ਆਪਣੀ ਤਕਰੀਬਨ ਤਕਰੀਬਨ ਸਾਰੀ ਸੇਮ ਹੀ ਰਹੀ ਆ, ਠੀਕ ਹੈ, ਡਾਟੇ ਦੇ ਅਕੋਰਡਿੰਗ। ਤੇ EWS ਦੀ ਆਪਾਂ ਗੱਲ ਕਰਦੇ ਹਾਂ। EWS ਦੀ ਕੱਟ ਆਫ ਦਾ ਜਿਹੜਾ ਹੈਗਾ ਮਤਲਬ ਕਿ ਕੀ ਮੈਟਰ ਹੋਇਆ, ਜਿਹੜੀ ਇੰਨੀ ਹਾਈ ਕਿਉਂ ਗਈ ਆ? ਪਹਿਲੀ ਗੱਲ ਤਾਂ ਦੇਖੋ, ਜਿਹੜੀ 2024 ਵਾਲੇ ਬੱਚੇ ਸੀਗੇ, ਉਹਨਾਂ ਸਾਰਿਆਂ ਦੀ ਵੀ ਮਤਲਬ ਕਿ ਇਹ ਥੋੜ੍ਹਾ ਇਸ਼ੂ ਹੋ ਗਿਆ, ਠੀਕ ਹੈ। ਇਹਦਾ ਕੀ ਇਸ਼ੂ ਹੋਇਆ ਕਿ 2024 'ਚ ਵੀ ਜਿਹੜੇ EWS ਦੇ ਕੈਂਡੀਡੇਟ ਸੀ, ਉਹਨਾਂ ਨੇ 2025 'ਚ ਵੀ ਅਪਲਾਈ ਕਰਿਆ ਹੋਇਆ ਸੀਗਾ, ਜਿਹੜੇ ਪੇਪਰ ਭਰੇ ਹੋਏ ਸੀਗੇ। ਤੇ ਦੂਜੀ ਗੱਲ ਆ, EWS ਦਾ ਸਰਟੀਫਿਕੇਟਸ ਦਾ ਜਿਹੜਾ ਚੱਕਰ ਪਿਆ ਹੋਇਆ। EWS ਦੇ ਸਰਟੀਫਿਕੇਟਸ ਮਤਲਬ ਕਿ ਕੁਛ ਮੇਰੇ ਨਾਲ ਜਿਹੜੇ ਮਤਲਬ ਕਿ ਮੇਰੇ ਨਾਲ ਸਟੂਡੈਂਟਸ ਮੈਨੂੰ ਦੱਸਦੇ ਨੇ ਕਿ ਸਰ ਕੋਈ SC category ਦਾ ਵੀ ਹੈ, ਕੋਈ BC category ਦਾ ਵੀ ਹੈ, ਠੀਕ ਹੈ। ਹੁਣ BC category ਦੀ ਜਿਹੜੀ ਹੈਗੀ ਆ ਮਤਲਬ ਕਿ ਮੈਰਿਟ EWS ਤੋਂ ਘੱਟ ਜਾਂਦੀ ਸੀ, ਠੀਕ ਹੈ, ਪਿਛਲੀ ਵਾਰ ਤੋਂ ਆਹ EWS ਤੋਂ ਜ਼ਿਆਦਾ ਜਾਂਦੀ ਹੈ, ਠੀਕ ਹੈ, ਸੌਰੀ। ਤੇ ਜਿਹੜੇ ਜਨਰਲ ਨੇ ਉਹਨਾਂ ਦੀ ਮੈਰਿਟ ਵੀ ਜ਼ਿਆਦਾ ਜਾਂਦੀ ਆ। ਤੇ ਹੁਣ ਜਿਵੇਂ SC RO ਆ ਗਏ, ਇਹਨਾਂ ਦੀ ਮੈਰਿਟ ਵੀ ਜਿਹੜੀ ਹੈਗੀ EWS ਤੋਂ ਜ਼ਿਆਦਾ ਜਾਂਦੀ ਆ। ਇਹਨਾਂ ਬੱਚਿਆਂ ਨੇ ਵੀ ਇਹ ਜਿਹੜਾ ਹੈਗਾ EWS ਦੇ ਜਾਅਲੀ ਸਰਟੀਫਿਕੇਟ ਬਣਾਏ ਹੋਏ ਨੇ, ਠੀਕ ਹੈ। ਬੱਚਿਆਂ ਨੇ ਮੈਨੂੰ ਖੁਦ ਦੱਸਿਆ ਕਿ ਸਰ ਸਾਡੇ ਮਤਲਬ ਕਿ ਜਾਅਲੀ ਸਰਟੀਫਿਕੇਟ, ਮਤਲਬ ਕਿ ਅਸੀਂ ਸਰਟੀਫਿਕੇਟ ਬਣਾ ਰੱਖੇ ਨੇ। ਚਲੋ ਆਪਾਂ ਕਿਸੇ ਦਾ ਨਾਮ ਇੱਥੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਠੀਕ ਹੈ, ਕਿ ਸਾਡੇ ਸਰਟੀਫਿਕੇਟਸ ਬਣੇ ਹੋਏ ਨੇ, ਤਾਂ ਕਰਕੇ ਜਿਹੜੀ ਹੈਗੀ ਇਹ ਰੀਜਨ ਵੀ ਇੱਕ ਹੈਗਾ ਕੱਟ ਆਫ ਹਾਈ ਜਾਣ ਦਾ। ਤੇ ਇਹਦੇ ਬਾਰੇ ਹੁਣ ਅੱਗੇ ਕੋਈ ਮਹਿਕਮਾ ਇਹ 'ਤੇ ਕਾਰਵਾਈ ਕਰਦਾ ਜਾਂ ਇਹਦੇ ਬਾਰੇ ਮਤਲਬ ਕਿ ਡਾਕੂਮੈਂਟ ਵੈਰੀਫਿਕੇਸ਼ਨ ਦੇ ਸਮੇਂ EWS certificate ਜਿਹੜੇ ਹੈਗੇ ਚੈੱਕ ਕਰੂਗਾ, ਤਾਂ ਤੁਹਾਡੀ ਜਿਹੜੀ ਕੱਟ ਆਫ ਹੈ ਇਹ ਡਾਊਨ ਜਾਊਗੀ ਹੀ ਜਾਊਗੀ, ਕਿਉਂਕਿ ਇੱਥੇ ਬੈਕਵਰਡ ਕਲਾਸ ਵਾਲੇ ਬੱਚੇ ਵੀ EWS certificate 'ਚ ਅਪਲਾਈ ਕਰੀ ਬੈਠੇ ਨੇ, ਜਨਰਲ ਵਾਲੇ ਵੀ ਕਰੀ ਬੈਠੇ ਨੇ ਤੇ SCRO ਵਾਲੇ ਵੀ ਕਰੀ ਬੈਠੇ ਨੇ, ਕਿਉਂਕਿ ਇਹਨਾਂ ਸਾਰਿਆਂ ਦੀ ਕੱਟ ਆਫ EWS ਤੋਂ ਜ਼ਿਆਦਾ ਜਾਂਦੀ ਆ, ਠੀਕ ਹੈ। EWS ਦੀ ਕੱਟ ਆਫ ਜਾਣ ਦਾ, ਹਾਈ ਜਾਣ ਦਾ ਇਹੀ ਕਾਰਨ ਆ। ਤੇ ਕੁੜੀਆਂ ਦਾ ਵੀ ਇਹੀ ਆ, ਵਿੱਚ ਅਦਰ ਸਟੇਟ ਵਾਲੇ ਵੀ ਮਤਲਬ ਕਿ ਅਪਲਾਈ ਕਰੀ ਬੈਠੇ ਸੀਗੇ, ਠੀਕ ਹੈ। ਅਦਰ ਸਟੇਟ ਵਾਲੇ, ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇ ਨੀਚੇ ਕਮੈਂਟ ਦੇਖਿਓ, ਕੁਛ ਬੱਚੇ ਜਿਹੜੇ ਹੈਗੇ ਮਤਲਬ ਕਿ ਅਦਰ ਸਟੇਟ ਵਾਲੇ EWS apply ਕਰੀ ਬੈਠੇ ਨੇ। ਉਹ ਪੁੱਛਦੇ ਨੇ ਸਰ ਅਸੀਂ EWS apply ਕਰ ਰੱਖਿਆ, ਕਿਵੇਂ ਕਰੀਏ? ਹੁਣ ਉਹਨਾਂ ਦੇ ਨੰਬਰ, ਠੀਕ ਹੈ, ਬਹੁਤ ਜ਼ਿਆਦਾ ਨੇ, ਪਰ ਉਹ DV ਵਿੱਚ ਹੁਣ ਆਉਣੇ ਨਹੀਂ, ਠੀਕ ਹੈ। DV ਵਿੱਚ ਉਹਨਾਂ ਦੇ EWS ਦੇ ਸਰਟੀਫਿਕੇਟ ਚੈੱਕ ਹੋਣਗੇ, ਪਰ ਇੱਕ ਵਾਰੀ ਉਹਨਾਂ ਨੇ DV ਦੀ ਕੱਟ ਆਫ ਤਾਂ ਹਾਈ ਕਰਤੀ ਨਾ, ਉਹ ਫਾਈਨਲ ਦੇ ਵਿੱਚ ਚਾਹੇ ਨਾ ਜਾਣ, DV ਦੇ ਵਿੱਚੋਂ ਚਾਹੇ ਉਹ ਆਊਟ ਹੋ ਜਾਣ। ਪਰ ਕੀ ਗੱਲ ਰਿਹਾ, ਉਹਨਾਂ ਨੇ DV ਦੀ ਕੱਟ ਆਫ ਤਾਂ ਹਾਈ ਕਰਤੀ। ਇਹੀ ਰੀਜ਼ਨ ਰਹੇ ਨੇ ਕਿ EWS category ਦੀ ਜਿਹੜੀ ਕੱਟ ਆਫ ਇੰਨੀ ਹਾਈ ਗਈ ਆ, ਹੋਰ ਇਹਦੇ ਵਿੱਚ ਕੋਈ ਰੀਜ਼ਨ ਨਹੀਂ ਹੈਗਾ, ਠੀਕ ਹੈ। ਤੇ ਜਿਹੜੇ ਬਾਕੀ PSSSB board ਦੇ ਕੁਛ ਐਗਜ਼ਾਮ ਆ ਗਏ, ਉਹ ਨਹੀਂ ਹੋ ਰਹੇ, ਬੱਚੇ ਇੱਕ ਪੇਪਰ ਦੀ ਤਿਆਰੀ ਕਰਨ ਲੱਗੇ ਹੋਏ ਨੇ, ਸਿਰਫ ਇਹੀ ਪੇਪਰ ਹੈ ਜਿਹੜਾ ਕੰਟੀਨਿਊਸਲੀ ਹੋ ਰਿਹਾ Punjab police constable ਦਾ, ਤਾਂ ਕਰਕੇ ਕੁਛ ਤਿਆਰੀ ਵੀ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਦੀ ਹੋ ਰਹੀ ਹੈ।
ਠੀਕ ਹੈ। ਤੇ ਬਾਕੀ ਹੁਣ ਆਪਾਂ ਚਲੋ ਇਹ ਜਿਹੜੀ ਆਪਾਂ ਕੁਝ ਬੱਚਿਆਂ ਦੇ ਡਾਊਟ ਸੀ ਕਲੀਅਰ ਕਰਨੇ ਸੀਗੇ, ਕੁਝ ਜਿਹੜੇ ਆਪਣੇ ਮਤਲਬ ਕਿ ਬੁੱਧੀਜੀਵੀ ਹੁੰਦੇ ਨੇ ਉਹਨਾਂ ਦੇ ਡਾਊਟ ਕਲੀਅਰ ਕਰਨੇ ਸੀ, ਉਹ ਆਪਾਂ ਕਰ ਦਿੱਤੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟਸ ਜਿਹੜੇ ਤੁਸੀਂ ਲੈ ਕੇ ਜਾਣੇ ਨੇ ਡੀਵੀ ਲਈ। ਦੇਖੋ, ਜਿਹੜੇ ਬੱਚਿਆਂ ਦੇ ਜ਼ਿਆਦਾ ਨੰਬਰ ਘਟੇ ਨੇ ਉਹ ਉਹਨਾਂ ਨੇ ਕਿਸੇ ਨੇ ਡੀਮੋਟੀਵੇਟ ਨਹੀਂ ਹੋਣਾ, ਤਾਂ ਤੁਸੀਂ ਕਿਰਪਾ ਕਰਕੇ ਆਪਣੀ ਤਿਆਰੀ ਕਰਦੇ ਰਹੋ। 2026 'ਚ ਤੁਸੀਂ ਨੌਕਰੀ ਲੈ ਲਓਗੇ, ਸਾਨੂੰ ਵੀ ਯਕੀਨ ਆ ਤੇ ਤੁਹਾਨੂੰ ਆਪਦੇ ਆਪ ਨੂੰ ਵੀ ਯਕੀਨ ਦਿਵਾਉਣਾ ਪਊਗਾ ਕਿ ਹਾਂ ਤੁਸੀਂ 2026 ਦੇ ਵਿੱਚ ਫਾਈਨਲ ਸਿਲੈਕਸ਼ਨ ਲੈਣੀ ਆ। 1746 ਦੇ ਵਿੱਚ, 3400 ਦੇ ਵਿੱਚ, ਸੌਰੀ 3400 ਦੇ ਵਿੱਚ ਤੁਸੀਂ ਆਪਣੀ ਇੱਕ ਸੀਟ ਪੱਕੀ ਮੰਨ ਕੇ ਚੱਲੋ, ਬਾਕੀ 3399 ਉਹਦਾ ਤੁਹਾਨੂੰ ਕੋਈ ਲੈਣਾ ਦੇਣਾ ਨਹੀਂ, ਕੋਈ ਕਿਤੋਂ ਆਵੇ ਕੋਈ ਕਿਤੋਂ ਜਾਵੇ, ਠੀਕ ਹੈ। ਤੇ ਜਿਹੜੇ ਡਾਕੂਮੈਂਟਸ ਨੇ ਉਹ ਕੀ ਕੀ ਲੈ ਕੇ ਜਾਣੇ? ਹੁਣ ਜਿਹੜੇ ਬੱਚੇ ਡੀਵੀ ਲਈ ਸਿਲੈਕਟ ਹੋਏ ਨੇ ਉਹ ਤੁਸੀਂ ਲੈ ਕੇ ਜਾਓ ਪਾਸਪੋਰਟ ਸਾਈਜ਼ 8 ਫੋਟੋਆਂ, ਠੀਕ ਹੈ। 8 ਦੀ ਥਾਂ 'ਤੇ ਵੀ 10 12 ਕਰਵਾ ਕੇ ਰੱਖਿਓ, ਠੀਕ ਹੈ। ਤੇ ਐਜੂਕੇਸ਼ਨਲ ਜਿਹੜੇ ਤੁਹਾਡੇ ਸਰਟੀਫਿਕੇਟਸ ਨੇ ਉਹ ਕੀ ਕੀ ਨੇ? 10th ਦਾ ਹੋ ਗਿਆ, ਠੀਕ ਹੈ, ਤੁਹਾਡਾ 12th ਦਾ ਹੋ ਗਿਆ, ਉਹਦੀਆਂ ਤਿੰਨ ਤਿੰਨ ਫੋਟੋ ਕਾਪੀਆਂ ਲੈ ਕੇ ਜਾਇਓ, ਤਿੰਨ ਤਿੰਨ ਦੀਆਂ ਵੀ ਪੰਜ ਪੰਜ ਕਰਵਾ ਲਓ ਤੁਸੀਂ, ਇਹ ਕਈ ਵਾਰੀ ਉੱਥੇ ਘੱਟ ਵੱਧ ਜ਼ਰੂਰਤ ਪੈ ਜਾਂਦੀ ਹੈ, ਠੀਕ ਹੈ। ਕੋਈ ਚੀਜ਼ ਅਪਡੇਟ ਹੋ ਜੇ ਤਾਂ ਤੁਹਾਨੂੰ ਦੋ ਵੱਧ ਵੀ ਲੈ ਕੇ ਜਾਣੀਆਂ ਪੈ ਸਕਦੀਆਂ ਨੇ। ਤੇ ਜਿੰਨੀਆਂ ਵੀ ਤੁਸੀਂ ਪੰਜ ਪੰਜ ਕਰਵਾਓਗੇ, ਪੰਜਾਂ ਦੇ ਉੱਤੇ ਤੁਹਾਡੇ ਸਾਈਨ ਹੋਣੇ ਚਾਹੀਦੇ ਨੇ, ਠੀਕ ਹੈ। ਅਗਰ ਤੁਸੀਂ ਕਿਸੇ ਕਾਸਟ ਕੈਟਾਗਰੀ ਚੋਂ ਕਾਸਟ ਸਰਟੀਫਿਕੇਟ ਲਗਾਇਆ ਹੋਇਆ ਤਾਂ ਉਹ ਵੀ ਓਰੀਜਨਲ ਚਾਹੀਦਾ ਤੇ ਉਹਦੀਆਂ ਵੀ ਪੰਜ ਫੋਟੋ ਕਾਪੀਆਂ, ਠੀਕ ਹੈ। EWS certificate original ਚਾਹੀਦਾ ਤੇ ਉਹਦੀਆਂ ਵੀ ਪੰਜ ਪੰਜ ਫੋਟੋ ਕਾਪੀਆਂ। ਹੁਣ ਬੱਚਿਆਂ ਦੇ ਡਾਊਟ ਆਉਂਦੇ ਨੇ caste certificate related, EWS certificate related, ਤਾਂ ਜਿਹੜਾ ਤੁਸੀਂ ਅਪਲਾਈ ਕਰਿਆ ਉਹ ਤਾਂ ਤੁਸੀਂ ਨਾਲ ਲੈ ਕੇ ਜਾਣਾ, ਠੀਕ ਆ। ਤੇ ਅਗਰ ਤੁਸੀਂ ਕੋਈ ਅਪਡੇਟ ਕਰਵਾ ਲਿਆ ਤਾਂ ਉਹ ਵੀ ਤੁਸੀਂ ਨਾਲ ਲੈ ਜਿਓ ਤੇ ਉਹਦੀਆਂ ਵੀ ਸੇਮ ਸੇਮ ਫੋਟੋ ਕਾਪੀਜ਼, ਠੀਕ ਹੈ। ਤੇ ਫਰੀਡਮ ਫਾਈਟਰ ਸਰਟੀਫਿਕੇਟ ਉਹੀ, ਅਗਰ ਕਿਸੇ ਨੇ ਫਰੀਡਮ ਫਾਈਟਰ ਕੋਟੇ 'ਚ ਅਪਲਾਈ ਕਰਿਆ ਤਾਂ ਉਹਦੀਆਂ ਤਿੰਨ ਤਿੰਨ ਪੰਜ ਪੰਜ ਫੋਟੋ ਕਾਪੀਆਂ ਦੇ ਉੱਤੇ ਸਾਈਨ, ਐਕਸ ਸਰਵਿਸਮੈਨ ਦੇ ਉਹੀ, ਮਤਲਬ ਕਿ ਜਿਹੜੇ ਕੈਟਾਗਰੀਜ਼ ਕਾਸਟ ਤੁਸੀਂ ਅਪਲਾਈ ਕਰਿਆ ਹੋਇਆ। ਆਧਾਰ ਕਾਰਡ ਤੇ ਪੈਨ ਕਾਰਡ, ਠੀਕ ਹੈ, ਇਹਦੀਆਂ ਤਿੰਨ ਤਿੰਨ ਫੋਟੋ ਕਾਪੀਆਂ, ਕਿਉਂਕਿ ਆਧਾਰ ਕਾਰਡ ਤੇ ਪੈਨ ਕਾਰਡ ਜਾਂ ਵੋਟਰ ਕਾਰਡ ਮੋਸਟਲੀ ਬੱਚਿਆਂ ਨੇ ID proof ਦੇ ਤੌਰ 'ਤੇ ਲਾਇਆ ਹੁੰਦਾ, ਕਿਉਂਕਿ ਦੋ ID proof ਮੰਗੇ ਜਾਂਦੇ ਨੇ ਫੋਰਮ ਫਿਲ ਕਰਨ ਸਮੇਂ। ਉਸ ਸਮੇਂ ਮਤਲਬ ਕਿ ਜਿਹੜੇ ਆਧਾਰ ਕਾਰਡ ਜਾਂ ਪੈਨ ਕਾਰਡ ਹੀ ਲਾਉਂਦੇ ਨੇ ਮੋਸਟਲੀ ਬੱਚੇ, ਕਈ ਵੋਟਰ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਵੀ ਲਾ ਦਿੰਦੇ ਨੇ। ਜਿਹੜੇ ਜਿਹੜੇ ਤੁਸੀਂ ਡਾਕੂਮੈਂਟ ਅਪਲੋਡ ਕੀਤੇ ਹੋਏ ਨੇ ਉਹਨਾਂ ਦੀਆਂ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੋਟੋ ਕਾਪੀਆਂ ਤੇ ਉਹਨਾਂ ਦੇ ਉੱਤੇ ਸਾਈਨ ਤੇ ਉਹ ਓਰੀਜਨਲ ਤੁਹਾਡੇ ਕੋਲ ਚਾਹੀਦੇ ਆ, ਠੀਕ ਹੈ। ਤੇ ਮੈਜ਼ਰਮੈਂਟ ਸਲਿੱਪ ਇਹ ਕਿਹੜੀ ਹੈਗੀ? ਇਹ ਮੈਜ਼ਰਮੈਂਟ ਸਲਿੱਪ ਹੈਗੀ ਫਿਜ਼ੀਕਲ ਵਾਲੀ। ਦੇਖੋ, ਇਹਦੀ ਕੋਈ ਜ਼ਰੂਰਤ ਨਹੀਂ, ਤੁਹਾਡੇ ਕੋਲ ਹੈਗੀ ਆ। ਕਈ ਵਾਰ ਬੱਚੇ ਹੁਣ ਕਹਿੰਦੇ ਕਿ ਸਰ ਖੋ ਗਈ, ਤਾਂ ਇਹਦਾ ਕੋਈ ਇਸ਼ੂ ਨਹੀਂ ਹੈਗਾ ਕਿ ਮੈਜ਼ਰਮੈਂਟ ਸਲਿੱਪ ਚਾਹੀਦੀ ਆ ਜਾਂ ਨਾ, ਠੀਕ ਹੈ। ਇਹ ਬਸ ਮਤਲਬ ਕਿ ਵੈਸੇ ਹੀ ਲਿਖਿਆ ਹੋਇਆ, ਤੁਸੀਂ ਨਾ ਲੈ ਕੇ ਜਾਇਓ। ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਨਾਲ ਲੈ ਜਾਓ, ਅਗਰ ਨਹੀਂ ਹੈ ਤਾਂ ਵੀ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ, ਇਹ ਕੋਈ ਨਹੀਂ ਚੱਕਰ ਕਰਦਾ, ਠੀਕ ਆ ਤੁਹਾਡੀ। ਤੇ ਇਹ ਜਿਹੜੇ ਜ਼ਰੂਰੀ ਡਾਕੂਮੈਂਟ ਨੇ ਇਹ ਸਾਰੇ ਤੁਸੀਂ ਡੀਵੀ ਲਈ ਲੈ ਕੇ ਜਾਣੇ ਨੇ। ਤੇ ਬਾਕੀ ਜਿਹੜੇ ਬੱਚੇ ਡੀਵੀ ਲਈ ਸਿਲੈਕਟ ਹੋਏ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.